ਆ ਭਾਈ ਸਾਡੇ ਸੁੰਦਰ ਸੁੰਦਰ ਨਗਰ ਮੁਸਤਫਾਬਾਦ ਦੀ ਫੋਟੋ ਆ, ਵੀਡੀਓ, ਤੇ ਐਨ ਐਚ ਸਕੂਲ ਆ, ਚਾਰ ਨੰਬਰ ਗਲੀ ਆ। ਸਾਡਾ ਮਹੀਨਾ ਹੋ ਗਿਆ, ਅਸੀਂ ਪਰੇਸ਼ਾਨ ਹੈਗੇ। ਕਈ ਵਾਰੀ ਕਿਹਾ ਤੇ ਇੱਕ ਦੋ ਵਾਰੀ ਸੀਵਰ ਅ, ਡੰਡਾ ਮਾਰ ਕੇ ਚੱਲ ਜਾਂਦੇ। ਅੱਜ ਇੱਕ ਦੋ ਵਾਰੀ ਕਹੀਏ ਤੇ ਕਹਿੰਦੇ ਅਸੀਂ ਪੰਜ ਮਿੰਟ ਤੇ ਆਉਂਦੇ ਆ। ਤੇ ਅਸੀਂ ਸਾਡੇ ਬੱਚੇ ਬਿਮਾਰ ਹੋ ਰਹੇ ਆ ਤੇ ਉਹ ਕਹਿ- ਉਹਨਾਂ ਨੂੰ ਕਿਹਾ ਤੇ ਉਹ ਕਹਿੰਦਾ ਸਾਨੂੰ ਟਾਈਮ ਲੱਗੂ, ਤਾਂ ਆਵਾਂਗੇ ਜੀ, ਵੱਡੇ ਵੱਡੇ ਜੇ ਮਸ਼ੀਨਾਂ ਕੰਪਲੀਟ ਕਰਕੇ। ਅਸੀਂ ਸਾਡੇ ਤਿੰਨ ਚਾਰ ਗਲੀ ਦੇ ਅ, ਤਿੰਨ ਚਾਰ ਸੀਵਰ ਬਲੋਕ ਹੈਗੇ ਆ, ਬਾਕੀ ਸਾਰਾ ਮੁਸਤਾਬਾਦ ਉਹਨਾਂ ਦਾ ਖਾਲੀ ਹੈਗਾ। ਤੇ ਇਸ ਕਰਕੇ ਸਾਡੇ ਸਾਡੀ ਬੇਨਤੀ ਹੈ ਕਿ ਸਾਡਾ ਸੀਵਰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ।
ਨਹੀਂ ਆਇਆ। ਮੈਂ ਰਾਤੀ ਕੀਤਾ ਇਹਨੂੰ, ਨੌ ਵਜੇ ਫੋਨ ਕੀਤਾ ਮੈਂ ਰਾਤੀ।
ਚਾਹ ਬੜੀ।
ਮੈਂ ਕਿਹਾ ਭਾਈ ਹਲੇ ਕੋਈ ਨਹੀਂ ਆਇਆ। ਕਹਿੰਦਾ ਕੋਈ ਨਹੀਂ, ਸਵੇਰੇ ਮੈਂ ਕਰਦਾ ਫੋਨ।
ਇਹਨਾਂ ਨੇ ਨਹੀਂ ਆਉਣਾ ਹੈਗਾ। ਜੇ ਕੋਈ ਕੁਛ ਕਹਿ ਦੋ ਤੇ ਫਿਰ ਅੱਗੋਂ ਮੂੰਹ ਫੁਲਾ ਬੋਲਦੇ ਨੇ ਬੰਦ ਬੰਦ ਦੇ ਅਗਲੇ। ਹਾਂ, ਉਸ ਦਿਨ ਵੀ ਕਹਿ ਕੇ ਗਏ, ਚਲੋ ਜਿਹਦੇ ਕੋਲ ਮਰਜ਼ੀ ਕਰਾ ਲਓ, ਲਿਖ ਕੇ ਦੇ ਦੇਣਾ, ਆਪਾਂ ਕਰਾ ਲੈਂਦੇ ਫਿਰ।